ਸਮਰਾਲਾ ਇਲਾਕੇ ਦੇ ਵਿੱਚ Drain ਦੇ ਉੱਪਰ ਨਾਜਾਇਜ਼ ਕਬਜ਼ੇ ਚੁਕਾਉਣ ਨੂੰ ਲੈ ਕੇ ਜਿੱਥੇ ਦੋ ਕਿਸਾਨ ਜਥੇਬੰਦੀਆਂ ਆਹਮੋ ਸਾਹਮਣੇ ਹੋਈਆਂ ਨੇ, ਉੱਥੇ ਹੀ ਸਥਾਨਕ ਪ੍ਰਸ਼ਾਸਨ ਦੇ ਵੱਲੋਂ ਦੋ ਟੁਕ ਜਵਾਬ ਦਿੰਦਿਆਂ ਆਖ ਦਿੱਤਾ ਗਿਆ ਕਿ Drain ਤੋਂ ਨਾਜਾਇਜ਼ ਕਬਜ਼ੇ ਅੱਜ ਹੀ ਹਟਾਏ ਜਾਣਗੇ। ਜਾਣਕਾਰੀ ਅਨੁਸਾਰ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਅਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵਿਚਕਾਰ Drain ਚਾਲੂ ਕਰਨ ਸੰਬੰਧੀ ਜੋ ਵਿਵਾਦ ਚੱਲ ਰਿਹਾ, ਉਸ ਨੂੰ ਨਿਪਟਾਉਣ ਦੇ ਲਈ ਅੱਜ ਐਸਡੀਐਮ ਸਮਰਾਲਾ ਰਜਨੀਸ਼ ਅਰੋੜਾ ਦੀ ਅਗਵਾਈ ਦੇ ਵਿੱਚ ਦੋਵਾਂ ਧਿਰਾਂ ਦੀ ਮੀਟਿੰਗ ਸੱਦੀ ਗਈ ਸੀ, ਜਿਸ ਦੌਰਾਨ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ। Drain ਉੱਪਰੋਂ ਨਾਜਾਇਜ਼ ਕਬਜ਼ੇ ਚੁਕਾਉਣ ਸੰਬੰਧੀ ਸਥਾਨਕ ਪ੍ਰਸ਼ਾਸਨ ਦੇ ਵੱਲੋਂ ਲਏ ਗਏ ਫੈਸਲੇ ਦੇ ਉੱਪਰ ਅਸਹਿਮਤੀ ਪ੍ਰਗਟ ਕਰਦਿਆਂ BKU Lakhewal ਦੇ ਜਨਰਲ ਸਕੱਤਰ ਪੰਜਾਬ ਪਰਮਿੰਦਰ ਸਿੰਘ ਪਾਲ ਮਾਜਰਾ ਨੇ ਕਿਹਾ ਕਿ ਪ੍ਰਸ਼ਾਸਨ ਦਾ ਇਹ ਫੈਸਲਾ ਜਾਇਜ਼ ਨਹੀਂ ਹੈ। ਉਹਨਾਂ ਕਿਹਾ ਕਿ ਮੀਟਿੰਗ ਦੇ ਵਿੱਚ ਸਾਡੀ ਜਥੇਬੰਦੀ ਦਾ ਪੱਖ ਸੁਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਗਈ।
ਪਰਮਿੰਦਰ ਸਿੰਘ ਪਾਲ ਮਾਜਰਾ, ਜਨਰਲ ਸਕੱਤਰ ਪੰਜਾਬ BKU Lakhowal. Meeting ਦੇ ਵਿੱਚ ਤਾਂ ਸਾਡਾ ਪੱਖ ਸੁਣਨ ਦੀ ਮੇਰੇ ਹਿਸਾਬ 'ਚ ਕੋਸ਼ਿਸ਼ ਨਹੀਂ ਹੋਈ। ਉੱਪਰੋਂ ਇੰਨੇ ਸਖਤ ਆਰਡਰ ਨੇ ਵੀ ਉੱਪਰੋਂ ਪਤਾ ਨਹੀਂ ਕਿਹੜਾ ਅਫਸਰ ਬੈਠਾ ਜਿਹੜਾ ਵੀ ਪੱਕਾ ਹੀ ਲੋਕਾਂ ਨੂੰ ਬਲੀ ਚਾੜ੍ਹ ਦੋ 2-4 ਹਜ਼ਾਰ ਬੰਦਿਆਂ ਨੂੰ, ਜਿਹੜਾ ਫੇਲ ਹੁੰਦਾ ਉਹ ਫੇਲ ਹੁੰਦਾ ਪਿਆ ਹੋ ਜਾਵੇ, ਕਿਸਾਨੀ ਧੰਦਾ ਫਾਇਦੇ 'ਚ ਰਹੇ ਨਾ ਰਹੇ। ਜਿਹੜੀਆਂ ਅਸੀਂ ਦਲੀਲਾਂ ਦਿੱਤੀਆਂ ਉਹ ਸੁਣਨ ਦੀ ਐਸਡੀਐਮ ਸਾਹਿਬ ਨੇ ਕੋਸ਼ਿਸ਼ ਨਹੀਂ ਕੀਤੀ। ਬੇਸ਼ੱਕ ਸਾਨੂੰ ਐਸਡੀਐਮ ਸਾਹਿਬ ਤੇ ਕੋਈ ਇਤਰਾਜ਼ ਨਹੀਂ, ਸਾਨੂੰ ਇਹ ਲੱਗਿਆ ਵੀ ਉੱਪਰੋਂ ਹੀ ਇਹ ਗੱਲਬਾਤ ਇਹੋ ਜਿਹੀ ਸਖਤੀ ਆ ਕੋਈ, ਹੈ ਨਾ। ਸਾਨੂੰ ਹੁਣ ਇਹ ਲੱਗਦਾ ਕੱਲ੍ਹ ਤੱਕ ਸਾਡਾ ਰੋਸ ਤੇ ਵੀ ਲੋਅਰ ਲੈਵਲ ਤੇ ਇਹ ਗੱਲਬਾਤ ਹੋ ਰਹੀ ਆ ਵੀ ਜਿਹੜਾ ਆਪਾਂ ਸਰਕਾਰ ਦੇ ਪੱਖੋਂ ਜਾਂ ਸਰਕਾਰ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਪੱਖੋਂ ਵੀ ਉਹਦੇ ਇਹੋ ਜਿਹੀ ਆ ਵੀ ਦੂਆ ਪੱਖ ਉਹ ਸੁਣਨਾ ਹੀ ਨਹੀਂ ਚਾਹੁੰਦਾ, ਸਾਨੂੰ ਇਹ ਲੱਗਦਾ। ਸੋ ਜਿਹੜੀ ਗੱਲ ਚੱਲਦੀ ਆ ਸਰਕਾਰ ਜਿਵੇਂ ਸਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਦੀ ਆ ਗਈ, ਆਮ ਲੋਕਾਂ ਦੀ ਗੱਲ ਸੁਣੂਗੀ, ਕੋਈ ਗੱਲ ਸੁਣਨ ਵਾਲੀ ਗੱਲਬਾਤ ਨਹੀਂ ਲੱਗੀ। ਸੋ ਅਸੀਂ ਹਜੇ ਵੀ ਅਪੀਲ ਕਰਦੇ ਹਾਂ ਭਗਵੰਤ ਮਾਨ ਨੂੰ ਵੀ ਤੇਰੇ ਰਾਜ 'ਚ ਜਿਹੜਾ ਲੋਕਾਂ ਨਾਲ ਧੱਕਾ ਹੋ ਰਿਹਾ, ਉਜਾੜਨ ਵਾਲੀ ਗੱਲ ਹੋ ਰਹੀ ਆ, ਇਹਨੂੰ ਗੌਰ ਕਰੋ। ਨਹੀਂ ਤਾਂ ਪਿਛਲੀ ਵਾਰੀ ਅਸੀਂ ਆਪ ਜਿਵੇਂ ਲੋਕ ਪਹਿਲਾਂ ਕਹਿੰਦੇ ਆਮ ਆਦਮੀ ਸਰਕਾਰ ਨਹੀਂ ਰਹੀ, ਅਸੀਂ ਅਜੇ ਤੱਕ ਕਹਿੰਦੇ ਵੀ ਨਹੀਂ ਆਮ ਲੋਕਾਂ ਦੀ ਸੁਣਦੀ ਆ। ਹੁਣ ਮੈਨੂੰ ਲੱਗਦਾ 5-4 ਦਿਨਾਂ ਤੋਂ ਬਾਅਦ ਸਾਨੂੰ ਵੀ ਇਹ ਕਹਿਣਾ ਪਊਗਾ ਵੀ ਨਹੀਂ, ਇਹ ਨਹੀਂ ਕਿਸੇ ਦੀ ਸੁਣਦੀ, ਇਹ ਸਰਕਾਰ ਤਾਂ ਐਸੀ ਓ ਆ।
Drain ਦੀ ਗੱਲ ਕਰੀਏ ਤਾਂ ਹੁਣ Drain ਦਾ ਫੈਸਲਾ ਕੀ ਲਿਆ ਗਿਆ ਜਿਹੜੀ ਜਗ੍ਹਾ?
Drain ਦਾ ਕੋਈ ਫੈਸਲਾ ਨਹੀਂ ਲਿਆ ਅਸੀਂ, ਸਾਡੀ ਜਥੇਬੰਦੀ, ਅਸੀਂ ਆਪਣਾ ਹੁਣ ਮੀਟਿੰਗ ਕਰਾਂਗੇ, ਜੋ ਫੈਸਲਾ ਇਹਦੇ 'ਚ ਹੋਊਗਾ ਵੀ ਅਸੀਂ ਅੱਗੇ ਐਜੀਟੇਸ਼ਨ ਕਰਨਾ, ਕੀ ਕਰਨਾ, ਉਸ ਹਿਸਾਬ ਨਾਲ ਅਸੀਂ ਚੱਲਾਂਗੇ।
ਜਿਵੇਂ ਐਸਡੀਐਮ ਸਾਹਿਬ ਵੱਲੋਂ ਕਿਹਾ ਗਿਆ ਕਿ ਕੱਲ੍ਹ ਤੋਂ ਜਿਹੜਾ ਕੰਮ ਸ਼ੁਰੂ ਕੀਤਾ ਜਾਵੇਗਾ Drain ਪੱਟਣ ਦਾ, ਕਬਜ਼ੇ ਜਿਹੜੇ ਨੇ ਉੱਥੇ ਕੀਤੇ ਹੋਏ ਉਹ ਛਡਾਏ ਜਾਣਗੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਇਹਦੇ ਬਾਰੇ ਹੁਣ ਮੀਟਿੰਗ ਤੋਂ ਬਾਅਦ ਤੁਹਾਨੂੰ ਦੱਸਾਂਗੇ। ਮੀਟਿੰਗ ਕਰਦੇ ਹੁਣ ਅਸੀਂ, ਮੀਟਿੰਗ ਬੁਲਾਈ ਆ, ਘੰਟੇ ਤੱਕ ਕਰ ਲੈਂਦੇ ਹਾਂ। ਮੀਟਿੰਗ ਤੋਂ ਬਾਅਦ ਫਿਰ ਦੇਖਦੇ ਹਾਂ ਵੀ ਅਸੀਂ ਐਜੀਟੇਸ਼ਨ ਕਰਨਾ, ਕਿਹੜਾ ਰਾਹ ਅਖਤਿਆਰ ਕਰਨਾ, ਕੀ ਕਰਨਾ।
ਇਸ ਨਾਲ ਹੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਗਿਆਸਪੁਰਾ ਨੇ ਕਿਹਾ ਕਿ ਪ੍ਰਸ਼ਾਸਨ ਦੇ ਵੱਲੋਂ Drain ਉੱਪਰੋਂ ਨਾਜਾਇਜ਼ ਕਬਜ਼ੇ ਹਟਾਉਣ ਦਾ ਲਿਆ ਗਿਆ ਫੈਸਲਾ ਕਾਨੂੰਨ ਮੁਤਾਬਿਕ ਬਿਲਕੁਲ ਸਹੀ ਹੈ, ਜਿਸ ਦਾ ਸਾਡੇ ਜਥੇਬੰਦੀ ਸਵਾਗਤ ਕਰਦੀ ਹੈ।
ਫੈਸਲਾ ਲਿਆ ਗਿਆ?
ਮੇਰਾ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਸਾਡੀ ਜੋ Drain ਆ ਊਰਨੇ ਪਿੰਡ ਤੋਂ ਲੈ ਕੇ ਢੰਡਿਆਂ ਤੱਕ ਸੈਫਨ ਜਾਂਦਾ, ਉਹ ਬੰਦ ਪਈ ਸੀ। ਉਸ ਸੰਬੰਧ ਦੇ ਵਿੱਚ ਸਾਡੀ ਐਸਡੀਐਮ ਆਪਣੇ ਸਮਰਾਲਾ ਨਾਲ ਮੀਟਿੰਗ ਹੋਈ ਆ। ਉਹਦੇ ਵਿੱਚ ਉਹਨਾਂ ਨੇ ਕਿਹਾ ਵਾ ਜਿਹੜੀ ਦੂਈ ਜਥੇਬੰਦੀ ਅਗੇਂਸਟ ਸੀਗੀ ਤੇ ਉਹਨਾਂ ਨੂੰ ਕਿਹਾ ਵਾ ਵੀ ਇਹਨੂੰ ਤੁਸੀਂ ਕੰਮ ਨੂੰ ਚੱਲ ਲੈਣ ਦਿਓ। ਤੇ ਇਸ ਦੇ ਸਿੱਟੇ ਵਜੋਂ ਉਹਨਾਂ ਨੇ ਸਾਰੇ ਉਹਨਾਂ ਨੂੰ ਦੱਸੇ ਨੇ, ਫਾਇਦੇ ਦੱਸੇ ਨੇ। ਫਾਇਦੇ ਦੱਸ ਕੇ ਉਹਨਾਂ ਨੇ ਸਮਝਾ ਕੇ ਤੋਰੇ ਨੇ ਵੀ ਇਸ ਕੰਮ ਨੂੰ ਨੇਪਰੇ ਚਾੜ੍ਹਨਾ ਬਾਰਿਸ਼ ਤੋਂ ਪਹਿਲਾਂ ਪਹਿਲਾਂ। ਸਾਨੂੰ ਉਮੀਦ ਆ, ਪ੍ਰਸ਼ਾਸਨ ਤੇ ਪੂਰਾ ਭਰੋਸਾ, ਐਸਡੀਐਮ ਸਰ ਤੇ, ਡਿਪਟੀ ਸਰ ਤੇ ਤੇ ਮੈਡਮ ਰੁਪਿੰਦਰ ਕੌਰ ਤੇ। ਮੈਂ ਉਹਨਾਂ ਦਾ ਵਿਸ਼ੇਸ਼ ਧੰਨਵਾਦ ਵੀ ਕਰਦਾ, ਜਿਨ੍ਹਾਂ ਦੀ ਬਦੌਲਤ ਇਹ ਕੰਮ 40 ਸਾਲ ਤੋਂ ਜਿਹੜਾ ਰੁਕਿਆ ਹੋਇਆ ਸੀ, ਹੜ੍ਹ ਆ ਰਹੇ ਸੀ, ਇਹ ਨੇਪਰੇ ਚੜੂਗਾ। ਤੇ ਮੈਂ ਜਿਹੜੀ ਸੰਗਤ ਆ, ਜਿੰਨੀ ਵੀ ਪਿੰਡਾਂ ਦੇ ਲੋਕ ਆਏ ਸੀ, ਮੈਂ ਸਾਰਿਆਂ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ।
ਹੁਣ ਜਿਹੜੀ ਮਾਰ ਦੀ ਗੱਲ ਕਰੀਏ, ਹੜ੍ਹਾਂ ਕਾਰਨ ਜਿਹੜੇ ਹੁੰਦੀ ਸੀ Drain 'ਚ ਨਹੀਂ ਪੈਂਦਾ ਸੀ, ਹੁਣ Drain ਨਾਲ ਚੱਲਣ ਨਾਲ ਉਹ ਹੜ੍ਹ ਜਿਹੜੇ ਨੇ ਉਹ ਨਹੀਂ ਆਉਣਗੇ।
ਦੇਖੋ ਜੀ, ਜਿਹੜਾ ਇਹ ਪਿਛਲੇ 15-20 ਪਿੰਡਾਂ ਦਾ ਪਾਣੀ ਆਉਂਦਾ ਸੀ ਬਲੋਲਪੁਰ ਤੋਂ, ਇਹ ਆ ਕੇ ਇੱਥੇ ਡਾਫ ਲੱਗ ਜਾਂਦੀ ਸੀ, ਕਿਉਂਕਿ ਇਹ Drain ਪਹਿਲਾਂ ਚੱਲਦੀ ਸੀ, ਇਹ ਲੋਕਾਂ ਨੇ ਹੌਲੀ ਹੌਲੀ ਕਬਜ਼ੇ ਕਰ ਲਏ। ਉਹ ਜਿਹੜੀ ਬਾਕੀ Drain ਆ ਢੰਡਿਆਂ ਪਿੰਡ ਤੋਂ ਜਾਂ ਪਾਲ ਮਾਜਰੇ ਤੋਂ ਅੱਗੇ ਜਾ ਕੇ ਹੁਣ ਵੀ ਚੱਲਦੀ ਆ। ਇਹਦੇ ਨਾਲ ਯਾਰ ਇਹ ਪਾਣੀ ਆ ਕੇ ਫਿਰ ਸੜਕ ਪੱਟਣੀ ਪੈਂਦੀ ਸੀ, ਸਾਰੇ ਪਿੰਡਾਂ ਦੇ ਵਿੱਚ, ਗੜੀ ਪਿੰਡ ਘਰਾਂ 'ਚ ਵੀ ਪਾਣੀ ਵੜ ਜਾਂਦਾ ਸੀ। ਇਹਦੇ ਨਾਲ ਬਹੁਤ ਵੱਡਾ ਇਲਾਕੇ ਨੂੰ ਫਾਇਦਾ ਹੋਊਗਾ। ਇਹਦੇ ਨਾਲ ਹਜ਼ਾਰਾਂ ਦਰਖਤ ਲੱਗਣਗੇ ਜਿਹੜੇ Drain ਦੇ ਨਾਲ, ਜਿਹਦੇ ਨਾਲ ਸਾਡਾ ਵਾਤਾਵਰਨ ਵੀ ਸ਼ੁੱਧ ਪਊ।
ਮੈਂ ਗੁਰਪ੍ਰੀਤ ਸਿੰਘ, ਸਾਬਕਾ ਸਰਪੰਚ ਊਰਨਾ, ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਮੀਟਿੰਗ ਦਾ ਸਿੱਟਾ ਇਹ ਨਿਕਲਿਆ ਜੀ, ਜਿਹੜਾ ਸਾਡੇ ਪਿੰਡ ਤੋਂ Drain ਜਾ ਰਹੀ ਆ ਢੰਡਿਆਂ ਸੈਫਨ ਤੱਕ, ਉਹ ਸਰਕਾਰ ਨੇ ਬਣਾਉਣੀ ਸ਼ੁਰੂ ਕਰਤੀ ਸੀ। ਕੁਝ ਕੁ ਨਗਰ ਨਿਵਾਸੀਆਂ ਜਥੇਬੰਦੀਆਂ ਵੱਲੋਂ ਉਹਦਾ ਵਿਰੋਧ ਕਰਕੇ ਕੰਮ ਰੋਕ ਦਿੱਤਾ ਸੀ। ਤਾਂ ਐਸਡੀਐਮ ਸਾਹਿਬ ਨੇ ਅੱਜ ਸਾਨੂੰ 3 ਵਜੇ ਦਾ ਸਮਾਂ ਦਿੱਤਾ ਸੀ। ਅਸੀਂ ਸਾਰਿਆਂ ਨੇ ਬੈਠ ਕੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਉਸ Drain ਦਾ ਕੱਲ੍ਹ ਤੋਂ ਕੰਮ ਸ਼ੁਰੂ ਕਰਾਉਣ ਦੀ ਉਹਨਾਂ ਨੂੰ ਬੇਨਤੀ ਕੀਤੀ ਆ। ਉਹਨਾਂ ਨੇ ਕਿਹਾ ਵੀ ਅਸੀਂ ਕੱਲ੍ਹ ਤੋਂ ਇਹ ਕੰਮ ਚਲਾ ਕੇ ਇਸ Drain ਨੂੰ ਕਰਾਵਾਂਗੇ। ਇਸ Drain ਦਾ ਸਭ ਤੋਂ ਵੱਧ ਪ੍ਰਭਾਵਿਤ ਪਿੰਡ ਊਰਨਾ ਹੁੰਦਾ, ਕਿਉਂਕਿ ਪਿਛਲੇ 15-20 ਪਿੰਡਾਂ ਦਾ ਪਾਣੀ ਆ ਕੇ ਊਰਨੇ ਸਾਡੇ ਪਿੰਡ ਨੂੰ ਸੜਕ ਦੇ ਨਾਲ ਲਾ ਕੇ ਡਾਫ ਲਾ ਕੇ ਖੜ੍ਹ ਜਾਂਦਾ। ਕੁਦਰਤੀ ਤੌਰ 'ਤੇ ਸਾਡਾ ਪਿੰਡ ਊਰਨਾ ਉੱਚੀ ਜਗ੍ਹਾ 'ਤੇ ਆ, ਖੇਤਾਂ ਦੇ ਵਿੱਚ 5 ਤੋਂ 6 ਫੁੱਟ ਲੈ ਕੇ ਪਾਣੀ ਹੋ ਜਾਂਦਾ। ਹਰੇਕ ਸਾਲ ਇਹ 2009 ਤੋਂ ਇਹ ਸ਼ੁਰੂ ਹੋਇਆ ਹੈ ਪਾਣੀ ਆਉਣਾ, ਹਰੇਕ ਸਾਲ ਦਾ ਉਸਦਾ ਲੈਵਲ 1-1 ਫੁੱਟ ਵੱਧਦਾ ਜਾਂਦਾ। ਹੁਣ ਤਕਰੀਬਨ ਜਿਹੜੀਆਂ ਪਿੰਡ ਦੀਆਂ ਨੀਵੀਆਂ ਕਲੋਨੀਆਂ ਨੇ ਉਹਨਾਂ ਵਿੱਚ ਵੀ ਪਾਣੀ ਬਣਨਾ ਸ਼ੁਰੂ ਹੋ ਗਿਆ। ਆਲੇ ਦੁਆਲੇ ਜਿਹੜੇ ਰਿਹਾਇਸ਼ੀ ਇਲਾਕੇ ਨੇ ਉਹਨਾਂ ਵਿੱਚ ਵੀ ਸ਼ੁਰੂ ਹੋ ਗਿਆ, ਪੋਲਟਰੀ ਫਾਰਮ ਨੇ ਉਹਨਾਂ 'ਚ ਵੀ ਸ਼ੁਰੂ ਹੋ ਗਿਆ। ਅਸੀਂ ਪ੍ਰਸ਼ਾਸਨ ਨੂੰ ਪਿਛਲੀ ਵਾਰ ਵੀ ਬੇਨਤੀ ਬਹੁਤ ਚਿਰ ਦੇ ਲੱਗੇ ਹੋਏ ਆ, ਐਤਕੀ ਸਾਡੀ ਬੇਨਤੀ ਮੰਨ ਕੇ ਉਹਨਾਂ ਨੇ ਪਟਾਉਣਾ ਸ਼ੁਰੂ ਕੀਤਾ ਸੀ, ਪਰ ਸਹਿਮਤੀ ਬਣ ਗਈ ਆ, ਪਟਣਾ ਕੱਲ੍ਹ ਤੋਂ ਸ਼ੁਰੂ ਹੋ ਜਾਊਗਾ। ਤੇ ਅਸੀਂ ਧੰਨਵਾਦ ਕਰਦੇ ਹਾਂ ਕਿਸਾਨ ਜਥੇਬੰਦੀਆਂ ਦਾ ਵੀ, ਸਾਰੇ ਇਲਾਕੇ ਨਿਵਾਸੀਆਂ ਦਾ ਵੀ, ਪ੍ਰਸ਼ਾਸਨ ਦਾ ਵੀ, ਸਰਕਾਰ ਦਾ ਵੀ, ਜਿਨ੍ਹਾਂ ਨੇ ਸਾਡਾ ਇਹ ਕਾਰਜ ਸਫਲ ਕੀਤਾ।
ਐਸਡੀਐਮ ਰਜਨੀਸ਼ ਅਰੋੜਾ ਨੇ ਕਿਹਾ ਕਿ Drain ਉੱਪਰੋਂ ਨਾਜਾਇਜ਼ ਕਬਜ਼ੇ ਚੁੱਕਣ ਦਾ ਕੰਮ ਅੱਜ ਸਵੇਰ ਤੋਂ ਸ਼ੁਰੂ ਹੋ ਜਾਵੇਗਾ। ਉਹਨਾਂ ਦੱਸਿਆ ਕਿ Drain ਉੱਪਰ ਪਿਛਲੇ ਸਮੇਂ ਤੋਂ ਪਾਣੀ ਨਾ ਆਉਣ ਕਾਰਨ ਕੁਝ ਲੋਕਾਂ ਨੇ ਇਸ ਸਰਕਾਰੀ ਜ਼ਮੀਨ ਨੂੰ ਆਪਣੇ ਖੇਤਾਂ ਦੇ ਵਿੱਚ ਰਲਾ ਲਿਆ ਸੀ, ਪਰੰਤੂ ਅੱਜ ਕਿਸਾਨ ਜਥੇਬੰਦੀਆਂ ਦੀ ਸਹਿਮਤੀ ਦੇ ਨਾਲ Drain ਉੱਪਰੋਂ ਨਾਜਾਇਜ਼ ਕਬਜ਼ੇ ਚੁੱਕਣ ਦਾ ਫੈਸਲਾ ਲਿਆ ਗਿਆ।
ਜੀ, ਸਾਡੇ ਗੜੀ ਤਰਖਾਣਾ ਪਿੰਡ ਦੀ ਜ਼ਮੀਨ ਦੇ ਵਿੱਚ ਜਿੱਥੇ ਪੰਚਾਇਤੀ ਜ਼ਮੀਨ ਹੈ ਅਤੇ ਕੁਛ ਭਰਥਲਾ ਪਲ ਮਾਜਰਾ ਦੀ ਜਿਹੜੀ ਨਹਿਰੀ ਵਿਭਾਗ ਦੀ ਜ਼ਮੀਨ ਹੈ, ਉੱਥੇ ਕੁਛ ਇੱਕ ਲੋਕਾਂ ਨੇ ਪਿਛਲੇ ਸਮੇਂ ਤੋਂ ਲੰਬੇ ਸਮੇਂ ਤੋਂ ਪਾਣੀ ਨਾ ਆਉਣ ਕਰਕੇ ਉਹ Drain ਦੇ ਨੂੰ ਆਪਣੇ ਖੇਤਾਂ ਨਾਲ ਮਿਲਾ ਲਿਆ ਸੀਗਾ, ਜਿਹਦੇ ਕਰਕੇ ਲਾਸਟ ਈਅਰ ਆਪਾਂ ਵੇਖਿਆ ਜਦੋਂ ਪਾਣੀ ਆਇਆ, ਬਰਸਾਤਾਂ ਹੋਈਆਂ, ਚੰਗੀ ਬਰਸਾਤ ਹੋਈ ਅਤੇ ਪਾਣੀ ਘਰਾਂ 'ਚ ਖੇਤਾਂ 'ਚ ਵੜ ਗਿਆ, ਘਰਾਂ 'ਚ ਵੜ ਗਿਆ, ਲੋਕਾਂ ਦਾ ਕਾਫੀ ਨੁਕਸਾਨ ਹੋਇਆ। ਸੋ ਕਬਜ਼ਾ ਤਾਂ ਡੈਫੀਨੇਟਲੀ ਉਹ ਨਜਾਇਜ਼ ਸੀਗਾ ਹੈਗਾ। ਆਪਾਂ ਉਸ ਦੀ ਜਿਹੜੀ ਇਹ ਡਿਮਾਰਕੇਸ਼ਨ ਕਰਾ ਰਹੇ ਹਾਂ, ਜਿਹੜੀ ਜ਼ਮੀਨ ਪੰਚਾਇਤੀ ਵਿਭਾਗ ਦੀ ਉਹ ਪੰਚਾਇਤ ਨੂੰ ਦਿੱਤੀ ਜਾ ਰਹੀ ਹੈ। ਜੇ ਗੱਲ ਕਰੀਏ ਆਪਾਂ ਪਿੰਡ ਗੜੀ ਤਰਖਾਣਾ ਦੀ, ਆਲਮੋਸਟ ਸਾਰੀ ਜਿਹੜੀ ਆਪਾਂ ਪੰਚਾਇਤੀ ਲੈਂਡ ਖਾਲੀ ਕਰਾ ਲਈਏ, ਕਬਜ਼ਾ ਲੈ ਲਿਆ ਉਹਦੇ 'ਚ। ਕਿੱਲੇ ਸਵਾ ਕਿੱਲੇ ਦੇ ਕਰੀਬ ਜਿਹੜਾ ਉਹ ਰਹਿ ਗਿਆ ਵੇ। ਉਹ ਕੱਲ੍ਹ ਸਵੇਰੇ 10 ਵਜੇ ਜਿਵੇਂ ਵੇਖਿਆ ਸਾਡੇ ਕੋਲੋਂ ਪਰਮਿੰਦਰ ਸਿੰਘ ਜੀ ਸੀਗੇ ਜਿਹੜੇ ਲੱਖੋਵਾਲ ਗਰੁੱਪ ਦੇ ਪ੍ਰਧਾਨ ਸੀਗੇ, ਦੂਜੇ ਪਾਸੇ ਹਰਦੀਪ ਸਿੰਘ ਸੀਗੇ ਜਿਹੜੇ ਕਾਦੀਆਂ ਗਰੁੱਪ ਦੇ ਪ੍ਰਧਾਨ ਸੀਗੇ, ਅਤੇ ਸਾਰਿਆਂ ਨਾਲ ਇਹ ਸਹਿਮਤੀ ਬਣ ਗਈ ਹੈ ਵੀ ਸਵੇਰੇ ਜਿਹੜੀ ਜਿਹੜੀ ਸਰਕਾਰੀ ਜ਼ਮੀਨ ਹੋਏਗੀ ਉੱਥੇ ਜਿਹੜੀ Drain ਦੀ ਹੈ ਚਾਹੇ ਪੰਚਾਇਤੀ ਹੈ, ਉਹਦੀ ਆਪਾਂ ਇੱਕ ਡੀਸਿਲਟਿੰਗ ਕਰਾਂਗੇ, ਖਲਾਈ ਕਰਾਂਗੇ, ਤਾਂ ਕਿ ਜੇ ਬਰਸਾਤ ਆਉਂਦੀ ਪਾਣੀ ਨੂੰ ਇੱਕ ਰਸਤਾ ਮਿਲ ਜਾਵੇ। ਜਦੋਂ ਪਾਣੀ ਨੂੰ ਰਸਤਾ ਮਿਲ ਗਿਆ ਤਾਂ ਡੈਫੀਨੇਟਲੀ ਹੜ੍ਹ ਕਦੀ ਵੀ ਨਹੀਂ ਆਉਣਗੇ।
ਸਰ, ਇਹ ਟੋਟਲ ਕਿੰਨੀ ਹੈ ਜਿਹੜੀ ਕਿੱਥੋਂ ਲੈ ਕੇ ਕਿੱਥੇ ਤੱਕ ਹੈ ਜਿਹੜੀ Drain ਚੱਲਣੀ ਹੈ ਤੇ ਹੁਣ ਤੱਕ ਕਿੰਨੀ ਜਿਹੜੀ Drain ਆ ਉਹ ਖਾਲੀ ਕਰਾ ਚੁੱਕੇ ਹੋ?
ਦੇਖੋ ਜੇ ਦੇਖੋ, ਆਪਾਂ ਫਿਲਹਾਲ ਗੜੀ ਤਰਖਾਣਾ ਸ਼ੁਰੂ ਕੀਤੀ ਸੀ, ਲਗਭਗ ਕਿਲੋਮੀਟਰ ਦਾ ਦਾਇਰਾ, ਮੋਰ ਦੈਨ ਕਿਲੋਮੀਟਰ ਅਸੀਂ ਜਿਹੜਾ ਕਬਜ਼ਾ ਲੈ ਲਿਆ ਪਿਛਲੇ 3-4 ਦਿਨ ਦੇ ਵਿੱਚ। ਇੱਥੇ ਲੱਖੋਵਾਲ ਗਰੁੱਪ ਦਾ ਕੁਛ ਇਤਰਾਜ਼ ਸੀਗਾ, ਕਹਿੰਦੇ ਜੇ ਤੁਸੀਂ ਕੰਢਿਆਂ ਨੂੰ ਮਿੱਟੀ ਪਾਓਗੇ ਤਾਂ ਸਾਡੇ ਖੇਤਾਂ ਦਾ ਪਾਣੀ ਵਿੱਚ ਨਹੀਂ ਜਾਣਾ। ਸੋ ਉਹਦਾ ਵੀ ਮੈਂ ਕਹਿ ਤਾ 4 ਕਰਮਾਂ ਦਾ ਜੇ ਰਸਤਾ ਹੋਵੇ ਤਾਂ 4 ਦੇ 4 ਕਰਮਾਂ ਦੀ Drain ਦੀ ਖੁਦਾਈ ਕਰਦੀ ਹੈ ਅਤੇ ਜਿਹੜਾ ਖੇਤਾਂ ਦਾ ਪਾਣੀ ਜੇ ਬਰਸਾਤ ਆਉਂਦੀ ਹੈ ਤਾਂ ਉਸ Drain ਦੇ ਵਿੱਚ ਜਾ ਕੇ ਪੈ ਸਕੇ ਤਾਂ ਪਾਣੀ ਅੱਗੇ।
ਕੱਲ੍ਹ ਤੋਂ ਕੰਮ ਚੱਲੇਗਾ ਜੀ?
ਬਿਲਕੁਲ, ਕੱਲ੍ਹ ਸਵੇਰੇ 10 ਵਜੇ ਤੋਂ ਆਪਣਾ ਕੰਮ ਚੱਲੇਗਾ। ਮਾਨਯੋਗ DSP ਮੇਰੇ ਭਰਾ, ਮੇਰੇ ਛੋਟੇ ਭਰਾ, ਵੱਡੇ ਭਰਾ ਕਹਿ ਲਓ, ਨਾਲ ਨੇ, ਇਹ ਪੁਲਿਸ ਫੋਰਸ ਨਾਲ ਲੈ ਕੇ ਜਾਣਗੇ ਔਰ ਬਕਾਇਦਾ ਸਰਕਾਰੀ ਜ਼ਮੀਨ ਦਾ ਹੀ ਕਬਜ਼ਾ ਲਵਾਂਗੇ।
ਸਰ, ਗੱਲ ਕਰੀਏ ਜਦ ਫਲੱਡ ਆਉਂਦਾ ਤਾਂ ਕਿਹੜੇ ਕਿਹੜੇ ਪਿੰਡ ਨੇ ਜਿਹੜੇ ਮਾਰ ਝੱਲਣੀ ਪੈਂਦੀ ਹੈ?
ਵੇਖੋ, ਪਿੱਛੇ ਜੇ ਗੱਲ ਕਰੀਏ ਆਪਣਾ ਕਕਰਾਲਾ ਕਲਾਂ, ਨਾਨੋਵਾਲ, ਕੋਟਲਾ, ਹੈਡੋਂ, ਸਹਾਲਾ, ਹੇਰੀਆਂ, ਬਰਮਾ, ਮੁਸ਼ਕਾਬਾਦ, ਸਹਾਲਾ, ਬੋਂਦਲੀ, ਇਹ ਸਾਰੇ ਦਾ ਪਾਣੀ ਆ ਕੇ ਇਮਾਰਤ ਦਿੰਦਾ ਹੋਇਆ ਤਾਂ ਅਖੀਰ 'ਤੇ ਆ ਕੇ ਊਰਨਾ 'ਤੇ ਇਕੱਠਾ ਹੋ ਜਾਂਦਾ ਵੇ ਅਤੇ ਊਰਨਾ 'ਤੇ ਪਾਣੀ ਡਾਫ ਲੱਗਦੀ ਹੈ। ਜੇ ਆਪਾਂ ਉੱਥੋਂ ਸੜਕ ਤੋੜਦੇ ਹਾਂ ਤਾਂ ਪਾਣੀ ਫਿਰ then ਇਹ ਭਰਥਲਾ, ਗੜੀ ਤਰਖਾਨਾ ਤੇ ਅਖੀਰ ਤੇ ਪਾਲ ਮਾਜਰੇ ਨੂੰ ਨੁਕਸਾਨ ਕਰਦਾ ਵੇ, ਕਿਉਂਕਿ ਜਿਹੜੀ ਜ਼ਮੀਨ ਦੇ ਨਹਿਰੀ ਵਿਭਾਗ ਦੀ ਡੀਸਿਲਟਿੰਗ ਹੋਈ ਨਹੀਂ ਹੈਗੀ। ਸੋ ਹੁਣ ਅਸੀਂ ਉਹ ਡੀਸਿਲਟਿੰਗ ਕਰਨ ਜਾ ਰਹੇ ਹਾਂ, ਉਹਦੀ ਖਲਾਈ ਕਰਨ ਜਾ ਰਹੇ ਹਾਂ। ਕੱਲ੍ਹ ਤੋਂ ਜਿਹੜਾ ਕੰਮ ਸ਼ੁਰੂ ਹੋ ਜਾਏਗਾ। ਕਿਲੋਮੀਟਰ ਜਿਵੇਂ ਤੁਹਾਨੂੰ ਮੈਂ ਦੱਸਿਆ ਹੋ ਚੁੱਕਾ ਵੇ, ਅਗਲਾ ਲਾਸਟ ਵਾਲਾ ਕਿਲੋਮੀਟਰ ਆਲਰੇਡੀ ਡੀਸਿਲਟ ਹੋ ਚੁੱਕਾ, ਸਿਰਫ 1 ਕਿਲੋਮੀਟਰ ਦਾ ਦਾਇਰਾ ਰਹਿ ਗਿਆ ਜਿਹੜਾ ਕੱਲ੍ਹ ਅਸੀਂ ਪੂਰਾ ਕਰ ਲਵਾਂਗੇ।